ਰਾਹੋਂ ਰੋਡ ਨੂੰ ਕਹਿੰਦੇ ਪਲਾਟ ਲੈਣੇ ਆ, ਕਹਿੰਦਾ ਨਾ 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 ਨਾ, ਰਾਹੋਂ ਰੋਡ ਤੇ ਪਲਾਟ ਨਹੀਂ ਲੈਣੇ ਅਸੀਂ, ਹੁਣ ਨਹੀਂ ਲੈਣੇ। ਰਾਹੋਂ ਰੋਡ ਤੇ ਤਾਂ ਬੱਤਰ ਹਾਲ ਬਣਾਇਆ ਹੋਇਆ ਇੱਥੇ। ਬੰਦਾ ਇੱਥੇ ਰਹਿੰਦੇ ਨਹੀਂ, ਇੱਥੇ ਜਾਨਵਰ ਰਹਿੰਦੇ ਨੇ। ਹਾਲਾਂਕਿ ਕਲੋਨੀ ਹੈ, ਸੁਸਾਇਟੀ ਬਣੀ ਹੋਈ, ਸੁਸਾਇਟੀ ਹੈ ਹੀ ਨਹੀਂ।
ਬਸਤੀ ਤੋਂ ਰਾਹੋਂ ਰੋਡ ਤੱਕ ਜਾਂਦੇ ਜਾਂਦੇ ਤੁਹਾਨੂੰ ਇੰਨੇ ਖੱਡੇ ਮਿਲ ਜਾਣੇ ਆ ਜਿਹਦੇ ਵਿੱਚ ਤੁਸੀਂ ਗਿਣਨਾ ਹੀ ਗਿਣਨਾ ਵਾ।
ਕੀ ਕਾਰਨ ਕੀ ਹੈ, ਕਿਉਂ ਇੰਨੀ ਸ਼ਿਕਾਇਤ ਹੈ, ਕੀ ਹੈ?
ਤੁਹਾਡੇ ਸਾਹਮਣੇ ਹੈ ਸਾਰਾ ਮਾਹੌਲ, ਦੇਖੋ ਕੀ ਹਾਲ ਹੋ ਰਿਹਾ ਵਾ। ਗੱਡੀਆਂ ਦੀਆਂ ਗੱਡੀਆਂ ਖਰਾਬ ਹੋ ਰਹੀਆਂ ਵਾ, ਕੋਈ ਬੰਦੇ ਦੇ ਐਕਸੀਡੈਂਟ ਹੋ ਰਹੇ ਆ, ਗੱਡੀਆਂ ਫਸ ਰਹੀਆਂ ਵਾ। ਕੋਈ ਤਾਂ ਹੱਲ ਹੋਣਾ ਚਾਹੀਦਾ ਇਸ ਗੱਲ ਦਾ।
ਵਾਅਦਾ ਕੀਤਾ ਸੀਗਾ ਵੀ ਇੱਥੇ ਤੁਹਾਨੂੰ ਸਾਫ਼ ਸੁਥਰੀ ਰੋਡ ਮਿਲੇਗੀ।
ਆ ਦੇਖ ਲਓ, ਸਾਫ ਸੁਥਰੀ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿ ਰਹੀ ਹੈ ਸੜਕਾਂ ਅਸੀਂ ਨਵੀਆਂ ਬਣਾਈਆਂ ਹੈ, ਸਾਰੀਆਂ ਅਸੀਂ ਤਿਆਰ ਕਰਕੇ ਦਿੱਤੀਆਂ, ਪਰ ਰੋਡ ਕਿਆ ਬਣੀ ਔਰ ਹੱਲ ਨਿਕਲਿਆ?
ਬਿਲਕੁਲ ਨਹੀਂ, ਰੋਡ ਨਾ ਕੋਈ ਹੱਲ ਨਿਕਲਿਆ ਜੀ।
ਵੈਸੇ ਤਾਂ ਰਾਹੋਂ ਰੋਡ ਕਈ ਸਾਲਾਂ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਪਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਇਸ ਰੋਡ ਦੀਆਂ ਚਰਚਾਵਾਂ ਹੋ ਰਹੀਆਂ ਨੇ। ਕਾਰਨ ਹੈ ਕਿ ਜਗੀਰਪੁਰ ਤੋਂ ਲੈ ਕੇ ਰਾਹੋਂ ਰੋਡ, ਬਸਤੀ ਜੋਧੇਵਾਲ ਚੌਕ ਤੱਕ ਇਸ ਰੋਡ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਬਰਸਾਤ ਦੀਆਂ ਦੋ ਛਿੱਟਾਂ ਪੈ ਜਾਣ ਤਾਂ ਇੱਥੇ ਸੀਵਰੇਜ ਜਿਹੜਾ ਓਵਰਫਲੋ ਹੋ ਜਾਂਦਾ, ਬਰਸਾਤੀ ਪਾਣੀ ਖੜਾ ਹੋ ਜਾਂਦਾ ਹੈ ਔਰ ਇਸ ਬਰਸਾਤੀ ਪਾਣੀ ਔਰ ਸੀਵਰੇਜ ਦੇ ਓਵਰਫਲੋ ਹੁੰਦੇ ਪਾਣੀ ਕਾਰਨ ਸੜਕਾਂ ਦੇ ਵਿੱਚ ਪਏ ਹੋਏ ਟੋਇਆਂ ਕਾਰਨ ਲੋਕਾਂ ਦਾ ਐਕਸੀਡੈਂਟ ਹੁੰਦਾ, ਸੱਟ ਪੇਟ ਲੱਗਦੀ ਹੈ। ਤਸਵੀਰਾਂ ਰਾਹੋਂ ਰੋਡ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲੋਕ ਹਰ ਕੋਈ ਨਿਕਲਣ ਵਾਲਾ ਇਹ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਬੁਰਾ ਹਾਲ ਹੈ, ਬੁਰਾ ਹਾਲ ਹੈ, ਰਾਹੋਂ ਰੋਡ ਦਾ ਬੁਰਾ ਹਾਲ ਹੈ। ਜਗੀਰਪੁਰ ਤੋਂ ਲੈ ਕੇ ਰਾਹੋਂ ਰੋਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੁ ਅੱਜ ਬਰਸਾਤ ਹੋਈ ਹੈ। ਇਹ ਇਕੱਲਾ ਬਰਸਾਤੀ ਪਾਣੀ ਨਹੀਂ ਹੈ, ਬਲਕਿ ਸੀਵਰੇਜ ਦਾ ਓਵਰਫਲੋ ਹੁੰਦਾ ਹੋਇਆ ਪਾਣੀ ਵੀ ਇੱਥੇ ਸਾਫ਼ ਦਿਖਾਈ ਦੇ ਰਿਹਾ ਹੈ ਔਰ ਇਹ ਸੜਕਾਂ ਦੇ ਵਿੱਚ ਪਏ ਹੋਏ ਟੋਇਆਂ ਕਾਰਨ ਲੋਕ ਜਿਹੜੇ ਨੇ ਦੁਖੀ ਨੇ, ਪਰੇਸ਼ਾਨ ਨੇ। ਬਾਰ-ਬਾਰ ਜਿਹੜਾ ਪ੍ਰਸ਼ਾਸਨ ਨੂੰ ਅਪੀਲ ਕਰ ਚੁੱਕੇ ਨੇ ਕਿ ਇੱਥੇ ਦੇ ਹਾਲਾਤ ਜਿਹੜੇ ਨੇ ਸੁਧਾਰੇ ਜਾਣ, ਲੇਕਿਨ ਦੱਸਿਆ ਜਾ ਰਿਹਾ ਹੈ ਕਿ ਇਹ ਸੜਕਾਂ ਬੇਸ਼ੱਕ ਨਵੀਆਂ ਬਣੀਆਂ ਨੇ, ਨਵੀਆਂ ਬਣਾਈਆਂ ਗਈਆਂ ਨੇ, ਪਰ ਹਾਲਾਤ ਜਿਹੜੇ ਨੇ ਸੜਕਾਂ ਟੁੱਟ ਚੁੱਕੀਆਂ ਨੇ, ਪਾਣੀ ਖੜਾ ਹੋਣ ਕਾਰਨ ਟੋਏ ਪੈ ਚੁੱਕੇ ਨੇ ਔਰ ਉਹਨਾਂ ਕਾਰਨ ਰੋਜ਼ ਦਿਨ ਦਿਹਾੜੇ ਇੱਥੇ ਕਿਸੇ ਨਾ ਕਿਸੇ ਦਾ ਐਕਸੀਡੈਂਟ ਹੁੰਦਾ ਹੋਇਆ ਜ਼ਰੂਰ ਦਿਖਾਈ ਦਿੰਦਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ ਰਾਹੋਂ ਰੋਡ ਦੀਆਂ, ਤੁਸੀਂ ਵੀ ਦੇਖੋ ਕਿ ਇੱਥੇ ਕੀ ਹਾਲਾਤ ਬਣੇ ਹੋਏ ਨੇ। ਕੀ ਹਾਲਾਤ ਕੀ ਹੈਗੇ ਆ ਰਾਹੋਂ ਰੋਡ ਦੇ?
ਰਾਹੋਂ ਰੋਡ ਦੇ ਹਾਲਾਤ ਭਾਰੀ ਪੁੱਛੋ ਹੀ ਨਾ ਤੁਸੀਂ। ਜਦ ਦੀ ਇਹ ਸਰਕਾਰ ਬਣੀ ਹੈ ਨਾ, ਉਸ ਤੋਂ ਬੇੜਾ ਗਰਕ ਵੱਧ ਹੋ ਚੁੱਕਾ ਇਸ ਆਹ ਰੋਡ ਦਾ। ਆਹ ਦੇਖੀਏ ਨਾ ਤੁਹਾਡੇ ਸਾਹਮਣੇ, ਡੇਲੀ ਨਾ ਡੇਲੀ, ਰੋਜ਼ ਨਾ ਰੋਜ਼ ਨਾ ਰੋਜ਼ ਕੋਈ ਨਾ ਕੋਈ ਡਿੱਗਦਾ ਹੀ ਹੈ ਰੋਡ ਦੇ ਉੱਪਰ। ਆਹ ਚੌਂਕ ਬਣ ਗਿਆ ਚੌਂਕ, ਸਗੋਂ ਜ਼ਿਆਦਾ ਚੱਲਦਾ ਸੀ ਰੋਡ ਇਹ, ਹੁਣ ਉਸ ਤੋਂ ਵੱਧ ਚੱਲਣ ਲੱਗ ਗਿਆ। ਪ੍ਰੇਮ ਵਿਹਾਰ ਨੂੰ ਵੀ ਰਸਤਾ ਖੁੱਲ ਗਿਆ ਜੀ, ਰਾਹੋਂ ਰੋਡ ਨੂੰ ਟੱਕਰ ਕਰਦਾ ਪਿਆ ਸੀ। ਆਹ ਦੇਖ ਰਹੇ ਹੋ ਹਾਲਾਤ, ਠੀਕ ਹੈ ਜੀ। ਇਹ ਮਾਰਕੀਟ ਹੈ, ਦਿਨ ਰਾਤ ਚੱਲਦੀ ਹੈ ਇਹ ਚੌਂਕ, ਠੀਕ ਹੈ ਨਾ। ਇਹਨੂੰ ਨੈਸ਼ਨਲ ਹਾਈਵੇ ਟੱਕਰ ਕਰਦਾ ਹੈ ਜੀ, ਠੀਕ ਹੈ ਜੀ। ਹਾਲਾਤ ਦੇਖੋ ਕਿੰਨੇ ਕਿੰਨੇ, ਸੀਵਰੇਜ ਤਾਂ ਬਲੋਕੇਜ ਹੋਈ ਫਿਰਦੇ ਨੇ ਸੀਵਰੇਜ, ਠੀਕ ਹੈ ਭਾਜੀ। ਪਾਣੀ ਦਾ ਇੰਨਾ ਖੜਾ ਹੋਇਆ ਨਾ ਕਿ ਪੁੱਛੋ ਹੀ ਨਾ।
ਅੱਛਾ, ਇਹ ਇਕੱਲਾ ਬਰਸਾਤੀ ਪਾਣੀ ਨਹੀਂ ਹੈ, ਇੱਥੇ ਸੀਵਰੇਜ ਵੀ ਮੈਂ ਦੇਖਿਆ ਓਵਰਫਲੋ ਕਰਦਾ ਹੋਇਆ ਨਜ਼ਰ।
ਬਹੁਤ ਭਾਜੀ, ਸੀਵਰੇਜ ਦਾ ਪਾਣੀ ਓਵਰਫਲੋ ਹੈ, ਬਰਸਾਤੀ ਦਾ ਪਾਣੀ ਤਾਂ ਹੈਗਾ ਹੀ ਹੈਗਾ ਵਾ, ਸੀਵਰੇਜ ਓਵਰਫਲੋ ਹੈ। ਜਾ ਕੇ ਦੋ ਚਾਰ ਸੀਵਰੇਜ ਦੇਖੋ ਜਾ ਕੇ, ਪਤਾ ਲੱਗੇ। ਕੋਈ ਐਮਐਲਏ, ਕੋਈ ਸਾਡਾ ਇੱਥੇ ਦਾ ਕਾਉਂਸਲਰ, ਕੋਈ ਆ ਕੇ ਦੇਖਦਾ ਹੀ ਨਹੀਂਗਾ। ਆ ਕੇ ਦੇਖ ਕੇ ਚਲੇ ਜਾਂਦੇ ਨੇ, ਕੋਈ ਸੁਣਵਾਈ ਬਿਲਕੁਲ ਹੀ ਹੈ ਨਹੀਂ ਇੱਥੇ। ਬੰਦਾ ਇੱਥੇ ਰਹਿੰਦੇ ਨਹੀਂ, ਇੱਥੇ ਜਾਨਵਰ ਰਹਿੰਦੇ ਨੇ। ਹਾਲਾਂਕਿ ਕਲੋਨੀ ਹੈ, ਸੁਸਾਇਟੀ ਬਣੀ ਹੋਈ, ਸੁਸਾਇਟੀ ਹੈ ਹੀ ਨਹੀਂ, ਮਹੱਲਾ ਸੀਗਾ। ਮੈਂ ਕਹਿੰਦਾ ਮਹੱਲੇ ਤੋਂ ਵੱਧ ਕੇ ਨਰਕ ਪੈ ਚੁੱਕਾ ਇਸ ਰੋਡ ਰਾਹੋਂ ਰੋਡ। ਲੋਕੀ ਰਾਹੋਂ ਰੋਡ ਨੂੰ ਕਹਿੰਦੇ ਪਲਾਟ ਲੈਣੇ ਆ, ਕਹਿੰਦੇ ਨਾ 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 ਨਾ, ਰਾਹੋਂ ਰੋਡ ਤੇ ਪਲਾਟ ਨਹੀਂ ਲੈਣੇ ਅਸੀਂ, ਹੁਣ ਨਹੀਂ ਲੈਣੇ। ਰਾਹੋਂ ਰੋਡ ਤੇ ਤਾਂ 72 ਹਾਲ ਬਣਿਆ ਹੋਇਆ ਇੱਥੇ, ਇਸ ਤੋਂ ਵਧੀਆ ਅਸੀਂ ਨਾ ਕਿਸੇ ਹੋਰ ਕਲੋਨੀ 'ਚ ਲੈ ਲਾਂਗੇ ਪਲਾਟ। ਇੰਨੀ ਗੰਦਗੀ ਹੋ ਚੁੱਕੀ ਹੈ ਰੋਡ ਤੇ, ਦੇਖ ਰਹੇ ਹੋ ਤੁਸੀਂ, ਦੇਖੋ ਸਹੀ। ਮਾੜੀ ਬਰਸਾਤ ਪਈ ਅੱਜ, ਕਿੰਨੀ ਕੁ ਬਰਸਾਤ ਪਈ ਹੈ? 100 ਦੇ ਵਿੱਚੋਂ 12% ਬਰਸਾਤ ਪਈ ਹੈ, 88% ਬਰਸਾਤ ਹੀ ਨਹੀਂ ਪਈ। ਜਦ 88% ਬਰਸਾਤ ਪੈ ਜਾਵੇ ਤੇ ਇੱਥੇ ਤਾਂ ਮੈਂ ਕਹਿੰਦਾ ਪੁੱਛੋ ਨਾ, ਟਰੱਕ ਤੇ ਟਰੱਕ ਡਿੱਗਣ। ਆਹ ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਹੈ, ਲਓ ਦੇਖੋ ਜਰਾ।
ਅੱਛਾ, ਖੁਦ ਰਣਜੀਤ ਸਿੰਘ ਢਿੱਲੋਂ ਵੀ ਪਰਸੋਂ ਚੌਥੇ ਜਿਹੜਾ ਲਾਈਵ ਹੋ ਕੇ ਦਿਖਾ ਰਹੇ ਸੀਗੇ ਕੀ ਹਾਲਾਤ ਹੈਗੇ ਆ, ਸਰਕਾਰ ਉਹਨਾਂ ਦੀ ਵੀ ਰਹੀ, ਲੇਕਿਨ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿ ਰਹੀ ਹੈ ਸੜਕਾਂ ਅਸੀਂ ਨਵੀਆਂ ਬਣਾਈਆਂ ਹੈ, ਸਾਰੀਆਂ ਅਸੀਂ ਤਿਆਰ ਕਰਕੇ ਦਿੱਤੀਆਂ, ਪਰ ਰੋਡ ਕਿਆ ਬਣੀ ਔਰ ਹੱਲ ਨਿਕਲਿਆ?
ਬਿਲਕੁਲ ਨਹੀਂ, ਰੋਡ ਨਾ ਕੋਈ ਹੱਲ ਨਿਕਲਿਆ ਜੀ। ਹਾਂ, ਆਮ ਆਦਮੀ ਪਾਰਟੀ ਸਰਕਾਰ ਨੇ ਆ ਗੇਟ ਜ਼ਰੂਰ ਕੱਢਤਾ ਨਵਾਂ, ਕਲੋਨੀ ਵਿੱਚ ਰਸਤਾ ਦੇ ਦਿੱਤਾ, ਪ੍ਰੇਮ ਵਿਹਾਰ ਤੋਂ ਰਾਹੋਂ ਰੋਡ ਨੂੰ ਟੱਕਰ ਕਰਤਾ, ਠੀਕ ਹੈ ਨੀ, ਆਪਣਾ ਹੱਲ ਕਰਤਾ, ਪਰ ਇਹ ਹੱਲ ਨਹੀਂ ਹੋਇਆ। ਆਹ ਹੱਲ ਦੇਖੋ, ਨਰਕ ਪਿਆ ਹੋਇਆ ਜੀ, ਠੀਕ ਹੈ ਜੀ।
ਅੱਛਾ, ਐਕਸੀਡੈਂਟ ਦਾ ਕਿੰਨਾ ਕੁ ਕਾਰਨ ਬਣਦੀ ਹੈ, ਕਿਉਂਕਿ ਟੋਏ ਬਹੁਤ ਜ਼ਿਆਦਾ ਹੈ?
ਭਾਜੀ, ਟੋਏ ਦੇ ਵਿੱਚ ਤਾਂ ਪਤਾ ਹੀ ਨਹੀਂ, ਪਾਣੀ ਵਿੱਚ ਹੁਣ ਪਾਣੀ ਖਲੋਤਾ ਹੋਇਆ ਵਾ, ਉਹ ਚ ਪਤਾ ਹੀ ਨਹੀਂ ਬੰਦੇ ਨੂੰ, ਟੂ ਵੀਲਰ ਨੂੰ, ਈ ਰਿਕਸ਼ਾ ਵਾਲੇ ਨੂੰ ਵਿਚਾਰਿਆਂ ਨੂੰ ਨਹੀਂ ਪਤਾ, ਸਵਾਰੀਆਂ ਟੁੱਟਦੀਆਂ। ਇੱਥੇ ਕੱਲ੍ਹ ਪਰਸੋਂ ਸਰਦਾਰ ਜੀ ਈ ਰਿਕਸ਼ਾ ਲੈ ਕੇ ਗਿਰ ਗਏ, ਜਿੰਨੇ ਦਾ ਈ ਰਿਕਸ਼ਾ ਨਹੀਂ ਉਹਨੇ ਇੱਕ ਲੱਤ ਟੁੱਟ ਗਈ। ਕੌਣ ਇਲਾਜ ਕਰਾਏਗਾ ਦੱਸੋ? ਅਗਲੇ 200, 250, 300 ਰੁਪਏ ਕਮਾਉਣਾ ਵਾ, ਠੀਕ ਹੈ, ਵਿੱਚ ਉਹਨਾਂ ਖਰਚਾ ਪੈ ਗਿਆ ਵਿਚਾਰੇ ਨੂੰ, ਠੀਕ ਹੈ। ਪਰੇਸ਼ਾਨ ਬੰਦੇ, ਇੰਨੇ ਬੰਦੇ ਪਰੇਸ਼ਾਨ ਆ, ਬੰਦਾ ਉੱਥੇ ਕੀ ਕਰੇ ਤੇ ਕੀ ਨਾ ਕਰੇ।
ਮੰਗ ਕੀਤੀ ਹੈ ਕਦੀ, ਕੰਪਲੇਂਟ ਕੀਤੀ ਹੈ ਕਿ ਇਹਦੇ ਹਾਲਾਤ?
ਕਿਹੜੀ ਸਰ ਜੀ, ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਖੁਦ ਹੋ ਕੇ ਗਏ ਨੇ 10-12 ਦਿਨ ਪਹਿਲਾਂ, ਨਾਲੇ ਇੰਦਰਜੀਤ ਕੌਰ ਮੇਅਰ ਜਿਹੜੀ ਸਾਡੀ ਬਣੀ ਹੈ, ਪ੍ਰਿੰਸੀਪਲ ਇੰਦਰਜੀਤ ਕੌਰ, ਉਹ ਖੁਦ ਹੋ ਕੇ ਗਈ ਹੈ, ਠੀਕ ਹੈ ਜੀ। ਕੋਈ ਹੱਲ ਨਹੀਂ, ਕੋਈ ਸੁਣਵਾਈ ਨਹੀਂ, ਕੁਝ ਹੱਲ ਹੈ ਹੀ ਨਹੀਂ ਭਾਜੀ ਉਰੇ। ਅਸੀਂ ਤਾਂ ਪਲਾਟ ਲੈ ਕੇ ਇੱਥੇ ਫਸ ਗਏ ਆ ਭਾਗੇ ਹੋਮ ਦੇ ਵਿੱਚ।
ਉਹ ਰੋਡ ਤੇ ਅਸੀਂ ਜਿਹਨੂੰ ਵੀ ਪੁੱਛ ਰਹੇ ਹਾਂ ਉਹ ਜਿਹੜਾ ਸ਼ਿਕਾਇਤ ਕਰਦਾ ਹੋਈ ਨਜ਼ਰ ਆ ਰਿਹਾ ਹੈਗਾ, ਤੇ ਕੀ ਕਾਰਨ ਕੀ ਹੈ, ਕਿਉਂ ਇੰਨੀ ਸ਼ਿਕਾਇਤ ਹੈ, ਕੀ ਹੈ?
ਆਹ ਦੱਸੋ, ਤੁਹਾਡੇ ਸਾਹਮਣੇ ਹੈ ਸਾਰਾ ਮਾਹੌਲ, ਦੇਖੋ ਕੀ ਹਾਲ ਹੋ ਰਿਹਾ ਵਾ। ਗੱਡੀਆਂ ਦੀਆਂ ਗੱਡੀਆਂ ਖਰਾਬ ਹੋ ਰਹੀਆਂ ਵਾ, ਕੋਈ ਬੰਦੇ ਦੇ ਐਕਸੀਡੈਂਟ ਹੋ ਰਹੇ ਆ, ਗੱਡੀਆਂ ਫਸ ਰਹੀਆਂ ਵਾ। ਕੋਈ ਤਾਂ ਹੱਲ ਹੋਣਾ ਚਾਹੀਦਾ ਇਸ ਗੱਲ ਦਾ ਹੈ। ਰਾਹੋਂ ਰੋਡ ਤੁਹਾਡੇ ਸਾਹਮਣੇ ਕਿੰਨਾ ਉਹ ਪਾਣੀ ਦੇ ਪਾਣੀ। ਸਾਡੇ ਅਸੀਂ ਗੱਡੀਆਂ ਚਲਾਉਂਦੇ ਆ ਇੰਟਰਾ, ਤੇ ਸਾਡਾ ਮੇਰਾ ਖਿਆਲ ਹੈ 5000 ਰੁਪਈਆ ਪਹਿਲਾਂ ਖਰਚਾ ਕੀਤਾ, ਹੁਣ 5000 ਰੁਪਈਆ ਦੁਬਾਰਾ ਖਰਚਾ ਕੀਤਾ।
ਕਾਰਨ ਇਹੀ ਹੈ ਕਿ ਖਰਾਬ ਸੜਕਾਂ।
ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਨਾਲ ਆਹ ਦੇਖੋ, ਅਸੀਂ ਦਿਹਾੜੀ ਮਜ਼ਦੂਰੀ ਕਰਦੇ ਪਏ ਆ, ਗੱਡੀਆਂ ਚਲੋ ਠੀਕ ਆ ਆਪਣਾ ਪੱਲੇਦਾਰੀ ਕਰਕੇ, ਜੇ ਉਹ ਗੱਡੀ ਦਾ ਨੁਕਸਾਨ ਹੀ ਹੋ ਰਿਹਾ ਵਾ ਤੇ ਫਿਰ ਸਾਨੂੰ ਤਾਂ ਕੋਈ ਘਰ ਦਾ।
ਅੱਛਾ, ਇਕੱਲਾ ਬਰਸਾਤ ਦੇ ਵਿੱਚ ਹੀ ਇਹ ਹਾਲ ਹੁੰਦਾ ਜਾਂ?
ਨਹੀਂ ਨਹੀਂ, ਹੈ ਸਹੀ, ਕੋਈ ਤਾਂ ਚੱਕਰ ਹੈ ਨਾ।
ਕਿਉਂਕਿ ਸੀਵਰੇਜ ਦਾ ਪਾਣੀ ਵੀ,
ਹਾਂਜੀ, ਹਲਕਾ ਫੁਲਕਾ ਬਾਰਿਸ਼ ਆ ਰਹੀ ਆ, ਹਲਕਾ ਫੁਲਕਾ ਵਿੱਚ।
ਸੀਵਰੇਜ ਦਾ ਪਾਣੀ।
ਹਾਂਜੀ, ਇਹ ਚੱਲ ਰਿਹਾ ਵਾ।
ਅਸੀਂ ਦੇਖਦੇ ਹੀ ਹਾਂ।
ਕੱਲ ਪਰਸੋਂ ਵੀ ਕਹਿੰਦੇ ਕਿ ਇੱਥੇ
ਏਕਤਾ ਕਲੋਨੀ ਆ ਕੇ ਜਾ ਕੇ ਦੇਖੋ, ਉੱਥੇ ਤਾਂ ਫਿਰ ਵੀ ਮਾੜਾ ਮੋਟਾ ਹਾਲੇ ਸੁਧਾਰ ਹੋ ਰਿਹਾ। ਏਕਤਾ ਕਲੋਨੀ ਪੂਰਾ ਪੂਰਾ ਹੀ ਤੋਂ ਵੀ ਜ਼ਿਆਦਾ ਬੁਰਾ ਹਾਲ ਹੈ, ਸਹੀ ਪੁੱਛੋ।
ਇਸ ਤੋਂ ਵੀ ਜ਼ਿਆਦਾ ਬੁਰਾ ਹਾਲ ਹੈ। ਅਗਰ ਦੱਸ ਦਈਏ ਕਿ ਰਾਹੋਂ ਰੋਡ ਜਗੀਰਪੁਰ ਰੋਡ ਤੱਕ ਪੂਰੀ ਤਰ੍ਹਾਂ ਨਾਲ ਇਹੀ ਹਾਲ ਇੱਥੇ ਦਿਖਾਈ ਦੇ ਰਿਹਾ ਹੈ।
ਹੁਣ ਲਓ ਜੀ, ਇੱਕ ਮਿੰਟ ਆਓ, ਇੱਕ ਮਿੰਟ ਆਓ, ਇੱਕ ਮਿੰਟ ਆਓ, ਤੁਹਾਡੀ ਖਬਰ ਆ, ਇੱਧਰ ਆਓ, ਆਓ ਤੇ ਸਹੀ। ਆਹ ਦੇਖੋ ਕਿੰਨੇ ਬੰਦੇ ਜਾ ਰਹੇ ਆ।
ਬਿਲਕੁਲ। ਅੱਛਾ, ਇੱਥੇ ਕੱਲ ਪਰਸੋਂ ਵੀ ਕੋਈ ਆਟੋ ਜਿਹੜਾ ਪਲਟਿਆ ਸੀਗਾ ਇੱਥੇ?
ਆਟੋ ਵੀ ਪਲਟਦੇ ਆ, ਬੈਟਰੀ ਵੀ ਪਲਟੀਆਂ। ਮੈਂ ਇੱਥੇ ਬੈਟਰੀ ਸਿੱਧੀ ਕਰਾ ਕੇ ਗਿਆ 3-4 ਦਿਨ ਪਹਿਲਾਂ।
ਅੱਛਾ, ਈ ਰਿਕਸ਼ਾ।
ਆ ਜਾ, ਆ ਜਾ। ਹਾਂਜੀ, ਈ ਰਿਕਸ਼ੇ ਪਲਟ ਰਹੇ ਭਾਜੀ, ਬੜਾ ਬੜਾ।
ਤਾਂ ਇਹ ਜਗੀਰਪੁਰ ਰੋਡ ਤੱਕ ਇਹੀ ਹਾਲਾਤ ਸਾਰੇ?
ਬਿਲਕੁਲ ਬਿਲਕੁਲ, ਉੱਥੋਂ ਤੋਂ ਲੈ ਕੇ ਮੇਰਾ ਖਿਆਲ ਹੈ ਚਾਵਲੇ ਮੋਟਰਸਾਈਕਲ ਵਾਲੇ ਜਿਹੜੇ ਹੈਗੇ ਨਾ, ਉੱਥੇ ਤੱਕ ਰਸਤਾ ਖਰਾਬ ਹੈ ਸਾਰਾ।
ਤਾਂ ਪੂਰੀ ਤਰ੍ਹਾਂ ਨਾਲ ਰਸਤਾ ਜਿਹੜਾ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਘੱਟੋ ਘੱਟ 4-5 ਕਿਲੋਮੀਟਰ ਲੰਬੀ ਰੋਡ ਹੈ।
ਹਾਂਜੀ,
ਹਾਲਾਂਕਿ ਪੱਕੀ ਰੋਡ ਬਣਾਈ ਗਈ ਸੀਗੀ, ਲੇਕਿਨ ਇਸ ਦੇ ਬਾਵਜੂਦ
ਹਾਂ, ਹੁਣ ਨੀਵਾਂ ਇੰਨਾ ਵਾ, ਹੁਣ ਤਾਂ ਜੈਨ ਕਲੋਨੀ ਵੀ ਟੁੱਟਣੀ ਸ਼ੁਰੂ ਹੋ ਗਈ ਹੈ ਭਾਜੀ।
ਅੱਛਾ,
ਜਿਹੜਾ ਨਵਾਂ ਰਸਤਾ ਚਾਲੂ ਕੀਤਾ ਸੀਗਾ, ਇਹਦਾ ਵੀ ਹਾਲਾਤ, ਉਹ ਅੱਧੀ ਕਲੋਨੀ ਜੈਨ ਕਲੋਨੀ ਆਪ ਵਿੱਚ ਪਾਣੀ ਇਕੱਠਾ ਹੋ ਜਾਂਦਾ।
ਕਾਰਨ ਇਹ ਸੀਵਰੇਜ ਨਹੀਂ ਚੱਲਦੇ।
ਹਾਂਜੀ, ਸੀਵਰੇਜ ਮੂਹਰੇ ਜਾਮ ਹੈ ਤੇ ਜਦੋਂ ਡੈਂਗ ਵਾਲਿਆਂ ਨੂੰ ਲੋੜ ਪੈਂਦੀ, ਉਹ ਵਿੱਚ ਉਹ ਕਰ ਦਿੰਦੇ ਆ।
ਤਾਂ ਹਾਲਾਤ ਰਾਹੋਂ ਰੋਡ ਦੇ ਤੁਹਾਡੇ ਨਾਲ ਸਾਂਝੇ ਕਰ ਰਹੇ ਆ। ਇਹ ਜਗੀਰਪੁਰ ਰੋਡ ਤੋਂ ਲੈ ਕੇ ਰਾਹੋਂ ਰੋਡ ਪੱਕੀ ਰੋਡ ਹੈ, ਲੇਕਿਨ ਓਵਰਫਲੋ ਹੁੰਦੇ ਹੋਏ ਸੀਵਰੇਜ ਔਰ ਮਾਮੂਲੀ ਬਰਸਾਤ ਇਸ ਰੋਡ ਦਾ ਕੀ ਹਾਲ ਕਰ ਦਿੰਦੀ ਹੈ, ਤਸਵੀਰਾਂ ਤੁਹਾਡੇ ਸਾਹਮਣੇ ਨੇ।
5000 ਰੁਪਏ।
ਇੱਥੇ ਜਿੰਨੇ ਵੀ ਲੋਕ ਆ ਰਹੇ ਆ, ਸਭ ਸ਼ਿਕਾਇਤ ਕਰਦੇ।
ਆਹ ਦੱਸੋ ਮਾੜਾ ਜਿਹਾ।
ਕੀ ਕਹਿ ਰਹੇ ਸੀ ਤੁਸੀਂ? ਦੇਖੋ ਦੇਖੋ ਰਾਹੋਂ ਰੋਡ,
ਆ ਦੇਖੋ ਜੀ ਰਾਹੋਂ ਰੋਡ ਦਾ ਕੀ ਹਾਲ ਕੀ ਆ, ਦੇਖੋ। ਇਹ ਤਾਂ ਸਰਕਾਰ ਨੂੰ ਦੇਖਣਾ ਚਾਹੀਦਾ ਪਹਿਲਾਂ ਤਾਂ।
ਕਾਰਨ ਕੀ ਆ? ਬਰਸਾਤ ਨਹੀਂ, ਕਹਿੰਦੇ ਬਰਸਾਤ ਦੇ ਵਿੱਚ ਪਾਣੀ ਖੜ ਜਾਂਦਾ ਤਾਂ।
ਪਾਣੀ ਇੱਥੇ ਤਾਂ ਜਿੱਦਾਂ ਬੁੱਢਾ ਦਰਿਆ ਚੱਲਦਾ ਹੁੰਦਾ ਉਦਾਂ ਚੱਲਦਾ ਆ।
ਗੱਡੀਆਂ ਤੇ ਗੱਡੀਆਂ ਖਰਾਬ।
ਅੱਛਾ, ਸੀਵਰੇਜ ਵੀ ਓਵਰਫਲੋ ਹੋ ਰਹੇ ਆ, ਮੈਂ ਕਈ ਜਗ੍ਹਾ ਤੇ ਦੇਖਿਆ। ਸੀਵਰੇਜ ਦੀ ਵਿਵਸਥਾ ਕਿੱਦਾਂ ਹੋ ਰਹੀ?
ਹੁਣ ਰੱਬ ਜਾਣੇ ਜੀ ਇਹਨਾਂ ਨੇ ਕੀ ਕਰਦੇ ਆ ਕੀ ਨਹੀਂ ਕਰਦੇ।
ਨਹੀਂ, ਓਵਰਫਲੋ ਭਾਜੀ, ਖੜਦੇ ਆ
ਪਰ ਅਗਰ ਤਾਂ ਵਾਅਦਾ ਕੀਤਾ ਸੀਗਾ ਵੀ ਇੱਥੇ ਤੁਹਾਨੂੰ ਸਾਫ਼ ਸੁਥਰੀ ਰੋਡ ਮਿਲੇਗੀ,
ਆ ਦੇਖ ਲਓ, ਸਾਫ ਸੁਥਰੀ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਪਤਾ ਨਹੀਂ ਕਿੰਨੇ ਲੋਕ ਰੋਜ਼ ਡਿੱਗਦੇ ਆ,
ਹਾਲਾਤ ਕੀ ਹੈ? ਤੁਸੀਂ ਇਸ ਰੋਡ ਤੇ ਐਕਸੀਡੈਂਟ ਵਗੈਰਾ,
ਐਕਸੀਡੈਂਟ ਪਤਾ ਨਹੀਂ ਕਿੰਨੇ ਹੁੰਦੇ ਆ, ਅੰਤ ਨਹੀਂ। ਹਾਏ ਮੈਂ ਕੱਲ ਜਾ ਰਿਹਾ ਸੀ ਆਪਣੀ ਗੁੜੀਆ ਨੂੰ ਲੈ ਕੇ, ਅਸੀਂ ਦੋਨੋਂ ਜਣੇ ਗਿਰ ਗਏ ਇੱਥੇ,
ਤੁਹਾਡੇ ਸੱਟ ਫੇਟ ਵਗੈਰਾ ਲੱਗੀ,
ਸੱਟ ਬੀੜ ਗਈ, ਉਹ ਗੁੜੀਆ ਦੇ ਸੱਟ ਲੱਗੀ ਸਾਡੀ ਦੀ।
ਕਾਰਨ ਕਿਸ ਤਰ੍ਹਾਂ ਐਕਸੀਡੈਂਟ?
ਆਹ ਰੋਡ ਪਾਣੀ ਖੜਾ ਵਿੱਚ ਖੱਡਿਆ ਦਾ ਪਤਾ ਨਹੀਂ ਚੱਲਿਆ।
ਜੀ। ਇੱਥੇ ਹੀ ਸਿਕਿਉਰਿਟੀ ਵਾਲਾ ਬੰਦਾ ਵਾ, ਤੁਹਾਨੂੰ ਗੱਲ ਕਰਾ ਦਾਂਗੇ।
ਤੇ ਕਾਰਨ ਇਹੀ ਹੈ,
ਗੱਡੀਆਂ ਆ ਰਹੀਆਂ, ਤੁਹਾਡੀਆਂ ਗੱਡੀਆਂ ਆ ਰਹੀਆਂ ਇੱਥੋਂ ਆ ਜਿਹੜੀਆਂ, ਠੀਕ ਆ। ਇੱਕ ਮਿੰਟ ਆ ਰਹੀ ਯਾਰ।
ਇੱਥੇ ਹਾਲਾਤ ਇਹ ਨੇ ਕਿ ਇੱਥੇ ਜਿਹੜੇ ਰੋਜ਼ ਦੇ ਨਿਕਲਣ ਵਾਲੇ ਨੇ ਲਗਾਤਾਰ ਇਹੀ ਸ਼ਿਕਾਇਤ ਕਰਦੇ ਆ ਕਿ ਇੰਨੇ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਕਿ ਰੋਡ ਦੇ ਵਿੱਚ ਗੱਡੀਆਂ ਨਿਕਲਣ ਲੱਗੇ ਨੁਕਸਾਨ ਹੋ ਜਾਂਦਾ ਹੈ ਔਰ ਜਿਹੜੇ ਟੂ ਵੀਲਰ ਨਿਕਲਦੇ ਨੇ ਟੋਇਆਂ ਵਿੱਚ ਗਿਰਨ ਕਰਕੇ ਉਹਨਾਂ ਨੂੰ ਜਿਹੜਾ ਸੱਟ ਫੇਟ ਵੀ ਲੱਗ ਜਾਂਦੀ ਹੈ। ਔਰ ਪੂਰੀ ਰਾਹੋਂ ਰੋਡ ਜਿਹੜੀ ਹੈ ਕਈ ਵਾਰ ਚਰਚਾ ਦੇ ਵਿੱਚ ਰਹੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਇਹਦੇ ਤੇ ਕਈ ਵਾਰ ਆਪਣੀ ਵੀਡੀਓ ਬਣਾ ਚੁੱਕੇ ਨੇ ਔਰ ਲੋਕ ਵੀ ਕਈ ਵਾਰ ਇਸ ਰੋਡ ਦੀ ਸ਼ਿਕਾਇਤ ਕਰ ਚੁੱਕੇ ਨੇ।
ਰਾਹੋਂ ਰੋਡ ਮਾਮੂਲੀ ਬਰਸਾਤ ਤੋਂ ਬਾਅਦ ਜਿਹੜਾ ਬਹੁਤ ਬੁਰਾ ਹਾਲ ਹੋ ਜਾਂਦਾ, ਕੀ ਹਾਲਾਤ ਕੀ ਦੇਖਦੇ ਹੋ ਇੱਥੇ?
ਭਾਜੀ, ਇੱਥੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਅਸੀਂ ਚਾਹੇ ਟਿੱਬਾ ਰੋਡ ਤੋਂ ਆਉਂਦੇ ਨੇ, ਸਾਡੀ ਇੰਡਸਟਰੀ ਹੈ, ਇੱਥੇ ਕੰਮ ਕਰਨ ਵਾਸਤੇ ਆਉਂਦੇ ਆ। ਅਸੀਂ ਕੰਮ ਕਰਨ ਵਾਸਤੇ ਆਉਂਦੇ ਆਉਂਦੇ ਇੰਨਾ ਕੁ ਪਾਣੀ ਹੁੰਦਾ ਕਿ ਅਸੀਂ ਵਿੱਚ ਹੀ ਰਹੇ ਨੇ ਆ, ਕੰਮ ਤੇ ਪਹੁੰਚਦੇ ਹੀ ਨਹੀਂਗੇ। ਇੰਨਾ ਕੁ ਪਾਣੀ ਹੋ ਜਾਂਦਾ ਵੇ ਕਿ ਨਾ ਬੰਦਾ ਇੱਧਰ ਜਾਣ ਜੋਗਾ, ਨਾ ਉੱਧਰ ਜਾਣ ਜੋਗਾ। ਕੋਈ ਗਿਰ ਜਾਂਦਾ ਵਾ, ਕੋਈ ਆਟੋ ਵਾਲਾ ਆ ਗਿਆ, ਵਿੱਚ ਫਸ ਗਿਆ, ਟ੍ਰੈਫਿਕ ਲੱਗ ਗਿਆ, ਜਾਮ ਲੰਬੇ ਲੰਬੇ ਤੱਕ, ਬਸਤੀ ਤੱਕ ਜਾਮ ਲੱਗ ਜਾਂਦਾ ਜੀ। ਇੱਥੇ ਦਾ ਹਾਲਾਤ ਇੰਨਾ ਮਾੜਾ ਵਾ, ਆਹ ਕੱਪੜੇ ਦੇਖ ਲਓ,
ਸਿੱਧੇ ਕਰਦੇ ਕਰਦੇ ਨੋ ਟਰਾ ਕੇ ਬੈਠੇ।
ਆਹ ਕੱਪੜੇ ਦੇਖ ਲਓ ਤੁਸੀਂ, ਕੱਪੜੇ ਇੰਨੇ ਗੰਦੇ ਹੋ ਜਾਂਦੇ, ਬੰਦੇ ਨੇ ਕਿਤੇ ਜਾਣਾ ਹੋਵੇ, ਆਉਣਾ ਹੋਵੇ, ਇੱਥੋਂ ਦੀ ਬੰਦਾ ਲੰਘ ਹੀ ਨਹੀਂ ਸਕਦਾ ਇੰਨੇ।
ਅੱਛਾ, ਕਾਰਨ ਕੀ ਹੈ, ਮਾਮੂਲੀ ਬਰਸਾਤ 'ਚ ਇੰਨਾ ਪਾਣੀ ਕਿੱਦਾਂ ਜਮ੍ਹਾਂ ਹੋ ਜਾਂਦਾ ਹੈ?
ਇਹ ਪਾਣੀ ਭਾਜੀ ਤਾਂ ਹੀ ਜਮਾ ਕਿ ਸਰਕਾਰਾਂ ਕੰਮ ਨਹੀਂ ਕਰਾਉਂਦੀਆਂ। ਮੇਨ ਗੱਲ ਤਾਂ ਇਹੀ ਆ ਕਿ ਉੱਥੋਂ ਦੀ ਤੁਸੀਂ ਬਸਤੀ ਤੋਂ ਆ ਜਾਓ, ਬਸਤੀ ਤੋਂ ਰਾਹੋਂ ਰੋਡ ਤੱਕ ਜਾਂਦੇ ਜਾਂਦੇ ਤੁਹਾਨੂੰ ਇੰਨੇ ਖੱਡੇ ਮਿਲ ਜਾਣੇ ਆ ਜਿਹਦੇ ਵਿੱਚ ਤੁਸੀਂ ਗਿਰਨਾ ਹੀ ਗਿਰਨਾ ਵਾ। ਕੋਈ ਇੱਧਰ ਹੈ ਨਹੀਂ ਸੜਕ ਕਿ ਬੰਦਾ ਆਰਾਮ ਨਾਲ ਜਾਵੇ ਜਾਂ ਆਵੇ। ਇਹਨਾਂ ਨੇ ਬਸ ਸਰਕਾਰਾਂ ਨੇ ਕੀ ਕੀਤਾ, ਨਾ ਕੰਮ ਕਰਾਉਣਾ, ਵੋਟਾਂ ਪਵਾ ਲਈਆਂ, ਕਹਿ ਤਾ ਇਹਨਾਂ ਨੇ ਕਿ ਉੱਥੇ ਕੰਮ ਹੋ ਰਿਹਾ ਜੀ। ਤੁਸੀਂ ਦੱਸ ਦਿਓ ਭਾਈ, ਕਿਹੜਾ ਵਿਕਾਸ ਹੋ ਰਿਹਾ ਇੱਥੇ? ਕੋਈ ਵੀ ਵਿਕਾਸ ਹੈਗਾ ਆਪਣੇ? ਨਹੀਂ। ਹੁਣ ਤੁਸੀਂ ਇੱਥੋਂ ਦੀ ਰੋਡ ਪਾਰ ਚਲ ਜਾਓ ਜਾਂ ਪੱਪੀ ਪ੍ਰੈਸ਼ਰ ਵਾਲੀ ਸਾਈਡ ਚਲ ਜਾਓ, ਉੱਥੇ ਮਾੜਾ ਮੋਟਾ ਪਤਾ ਲੱਗਦਾ, ਪਰ ਇੱਧਰਲੀ ਸਾਈਡ ਤਾਂ ਹੈ ਹੀ ਨਹੀਂ ਆਪਣੇ ਕੰਮ ਕਰਨ ਦਾ ਭਾਜੀ।
ਰਾਹੋਂ ਰੋਡ ਹੀ ਕਿਉਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ? ਟੁੱਟੀਆਂ ਸੜਕਾਂ ਨੇ, ਟੋਏ ਨੇ, ਸੀਵਰੇਜ ਵੀ ਓਵਰਫਲੋ ਹੈ ਇੱਥੇ, ਸੀਵਰੇਜ ਦੀ ਵੀ ਸਥਿਤੀ ਕਿੱਦਾਂ ਦੀ ਹੈਗੀ ਹੈ?
ਸੀਵਰੇਜ ਭਾਈ ਦੇਖੋ, ਹੁਣ ਬਾਰਿਸ਼ ਪੈ ਗਈ, ਥੋੜੀ ਜਿਹੀ ਬਾਰਿਸ਼ ਪੈ ਗਈ, ਸਾਰੇ ਸੀਵਰੇਜ ਤੇ ਪਾਣੀ ਆਏ। ਮੇਨ ਪਾਣੀ ਜ਼ਿਆਦਾ ਕੁਛ ਨਹੀਂਗਾ, ਸਾਰਾ ਕੁਝ ਜਾਮ ਹੋ ਜਾਂਦਾ ਵਾ, ਸੀਵਰੇਜ ਖੁੱਲ ਜਾਂਦੇ ਨੇ, ਬਾਹਰ ਆਉਣ ਲੱਗ ਜਾਂਦਾ ਪਾਣੀ, ਲੋਕਾਂ ਦੇ ਘਰਾਂ ਤੱਕ ਪਾਣੀ ਵੜ ਜਾਂਦਾ। ਹੁਣ ਅਸੀਂ ਤਾਂ ਚਲੋ ਆਏ ਗਏ ਰਸਤੇ ਦੇ ਵਿੱਚ ਆਉਂਦੇ, ਜਿਹੜੇ ਇੱਥੇ ਰਹਿੰਦੇ ਆ, ਉਹਨਾਂ ਦਾ ਕਿੰਨਾ ਬੁਰਾ ਹਾਲ ਹੋਣਾ।
ਅੱਛਾ, ਉਹਨਾਂ ਦਾ ਕੀ ਹਾਲ ਹੁੰਦਾ ਹੋਏਗਾ? ਇਸ ਰੋਡ ਦੇ ਉੱਤੇ ਹਾਲਾਤ ਕੀ ਹੈ ਔਰ ਸੁਧਰ ਕਿਉਂ ਨਹੀਂ ਰਹੇ?
ये रोड के ऊपर हालात बड़े ख़राब है। सारा पानी सीवरेज का ये सारा बाहर निकल रहा है। इतना वाले दुखी हो रखे ਅਸੀਂ कुछ थोड़ी सी बारिश में पानी इतना खड़ा हो जाता है।
अच्छा, जो रोड में गड्ढे हैं, टोए वगैरह हैं, उसमें चोट लगने का ये लोग बोल रहे हैं कि बहुत खतरा है।
बहुत खतरा है जी। कई बंदे यहाँ डिग जाते हैं, एक्टिवा डिगी है, कई बाइकें डिगी है। ਅਸੀਂ देखते ही हैं, ऐसे मैं खुद डिग जाऊँ एक दिन। इतना बुरा हाल है कि ऐसे आने का मतलब दिल नहीं करता ਇੱਥੇ। ਕੀ ਕਰੇ, ਜੈਨ ਕਲੋਨੀ ਸਾਡੇ ਇੱਥੇ ਰੇਸ ਰੱਖੀ हुई है, ਆਣਾ ਪੈਂਦਾ ਹੈ।
ये इसी की वजह से ना इधर पानी जाना शुरू हो गया जी।
ਇੱਥੇ ਲੋਕ ਇਹੀ ਸ਼ਿਕਾਇਤ ਜਿਹੜੀ ਜ਼ਿਆਦਾ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਟੋਇਆਂ ਦੇ ਵਿੱਚ ਅਸੀਂ ਜਿੰਨਿਆਂ ਨਾਲ ਵੀ ਗੱਲ ਕੀਤੀ ਹੈ ਤਾਂ ਹਰ ਕੋਈ ਇਹੀ ਕਹਿ ਰਿਹਾ ਕਿ ਕਿਤੇ ਨਾ ਕਿਤੇ ਅਸੀਂ ਵੀ ਇਸ ਟੋਏ ਦੇ ਵਿੱਚ ਡਿੱਗ ਚੁੱਕੇ ਆ।
ये नया रास्ता बनया, हाँ, ये नया रास्ता चालू हुआ है।
ਇਹ ਹਾਲਾਤ ਇੱਥੇ ਬਣੇ ਹੋਏ ਨੇ ਔਰ ਤੁਸੀਂ ਪਰੇ ਤੱਕ ਤੁਹਾਨੂੰ ਜਗੀਰਪੁਰ ਰੋਡ ਤੱਕ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਔਰ ਜੋਧੇਵਾਲ ਬਸਤੀ ਤੱਕ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਬਣੇ ਹੋਏ ਨੇ। ਰੋਜ਼ ਦੇ ਨਿਕਲਣ ਵਾਲੇ ਲੋਕ ਰੋਜ਼ ਇਸ ਰੋਡ ਤੋਂ ਇਹੀ ਕਹਿ ਕੇ ਨਿਕਲਦੇ ਨੇ ਕਿ ਅਸੀਂ ਇੱਥੋਂ ਦੁਖੀ ਹੋ ਚੁੱਕੇ ਹਾਂ।
ਤੱਕ ਬੁਰਾ ਹਾਲ ਹੋਇਆ ਹੈ, ਜਾ ਕੇ ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਇੰਨਾ ਬੁਰਾ ਹਾਲ ਹੈ, ਕੋਈ ਸੁਣਵਾਈ ਨਹੀਂ ਇੱਥੇ ਕਿਸੇ ਦੀ।
ਅੱਛਾ, ਸੁਣਵਾਈ ਲਈ ਕਦੀ ਸ਼ਿਕਾਇਤ ਕੀਤੀ ਹੈ ਕਿਸੇ ਕੋਲ?
ਉਹ ਸ਼ਿਕਾਇਤਾਂ ਬਥੇਰੀਆਂ ਹੋ ਰਹੀਆਂ, ਲੋਕੀ ਬਣਾ ਬਣਾ ਕੇ ਪਾਉਂਦੇ ਆ, ਰੋਜ਼ ਪਾਉਂਦੇ ਰੇਲ ਬਣਾ ਕੇ।
ਹਾਂ,
ਰੀਲਾਂ ਬਣਾ ਕੇ ਕੋਈ ਪਾਉਂਦੇ ਹੀ ਲੋਕੀ ਆ ਗਏ।
ਤਾਂ ਹੀ ਤਾਂ ਰਾਹੋਂ ਰੋਡ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਨਾ, ਰਾਹੋਂ ਰੋਡ ਹੀ ਚਰਚਾ ਦਾ ਵਿਸ਼ਾ ਬਣ ਗਈ, ਕਹਿੰਦੇ ਰੋਜ਼ ਐਕਸੀਡੈਂਟ।
30 साल हो गए भाई जी, ये रोड ऐसे का ऐसे है, एज it is, समझ रहे हो कि नहीं? इधर ही जैन कॉलोनी में रहते हैं अपन लोग, पूरा रोड ऐसा ही है 30 साल से, कभी यहाँ पे कभी चेंज नहीं होने का मुझे लग रहा है। सब सो रहे हैं, प्रशासन सो रहा है, हर आदमी सो रहा है यहाँ पे, समझ रहे हो?
अच्छा देखिए, इतना पानी, ये सीवरेज का, बरसात का तो पानी नहीं हो सकता ना, कहीं सीवरेज भी जाम है यहाँ।
हाँ, गटर का ही है ये, 100% गटर का है। पीछे आप किसी डाउन मकान में जाओ, जैसे ही बरसात आई सारा सीवरेज बैक, ये सारा सीवरेज का प्रॉब्लम है यहाँ पे।
तो सीवरेज का पानी घरों में भी जा रहा है?
हाँ, घर में जा रहा है, डेफिनेटली जा रहा है।
तो शिकायत क्यों नहीं यहाँ पर लोकल आप बात करें?
समझ क्या है भाई जी, देखो अब तो ये गवर्नमेंट करेगी ना, हम लोग क्या कर सकते हैं इसमें, है ना, निकलना ही पड़ रहा है इसमें, समझ रहे हो।
ਔਰ ਦਿੱਕਤ ਇਹੀ ਹੈ ਕਿ ਕਈ ਵਾਰ ਸ਼ਿਕਾਇਤ ਕਰ ਚੁੱਕੇ ਨੇ, ਹਾਲਾਤ ਦਿਖਾ ਚੁੱਕੇ ਨੇ, ਲੇਕਿਨ ਤਸਵੀਰਾਂ ਨੇ ਜਿਹੜੀਆਂ ਬਦਲਣ ਦਾ ਨਾਮ ਨਹੀਂ ਲੈ ਰਹੀਆਂ ਔਰ ਇਸੀ ਕਾਰਨ ਰਾਹੋਂ ਰੋਡ ਜਿਹੜਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.